ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਜੋੜਾ ਸਾਹਿਬ, ਪਾਤਸ਼ਾਹੀ ਦਸਵੀਂ, ਪਿੰਡ ਨੰਗਲ, ਜ਼ਿਲ੍ਹਾ ਫਰੀਦਕੋਟ ਵਿਖੇ। ਇਸ ਗੁਰਦੁਆਰਾ ਸਾਹਿਬ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀਆਂ ਪਾਵਨ ਪਵਿੱਤਰ ਨਿਸ਼ਾਨੀਆਂ ਮੌਜੂਦ ਨੇ। ਆਜੋ ਕਰਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀਆਂ ਪਾਵਨ ਪਵਿੱਤਰ ਨਿਸ਼ਾਨੀਆਂ ਦੇ ਦਰਸ਼ਨ ਤੇ ਜਾਣਦੇ ਹਾਂ ਇਹਨਾਂ ਗੁਰੂ ਸਾਹਿਬ ਜੀ ਦੀਆਂ ਨਿਸ਼ਾਨੀਆਂ ਦੇ ਇਤਿਹਾਸ ਬਾਰੇ।
ਅਸ ਭਾਈ ਬਲਜੀਤ ਸਿੰਘ ਜੀ। ਅੱਜ ਆਪਾਂ ਜੋ ਪਿੰਡ ਨੰਗਲ ਵਿਖੇ, ਜ਼ਿਲ੍ਹਾ ਫਰੀਦਕੋਟ, ਗੁਰਦਵਾਰਾ ਜੋੜਾ ਸਾਹਿਬ ਵਿਖੇ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀਆਂ ਪਾਵਨ ਪਵਿੱਤਰ ਨਿਸ਼ਾਨੀਆਂ ਹਨ, ਗੁਰੂ ਸਾਹਿਬ ਦੇ ਚਰਨਾਂ ਦਾ ਜੋੜਾ, ਨੀਲਾ ਚੋਲਾ ਜੋ ਗੁਰੂ ਸਾਹਿਬ ਨੇ ਮਾਛੀਵਾੜੇ ਤੋਂ ਉੱਚ ਦਾ ਪੀਰ ਬਣਨ ਸਮੇਂ ਪਹਿਨਿਆ ਸੀ, ਉਹ ਚੋਲਾ ਅਲੱਗ-ਅਲੱਗ ਲੀਰਾਂ ਗੁਰੂ ਸਾਹਿਬ ਨੇ ਪਾੜ ਕੇ ਲਾਇਆ ਸੀ। ਬਾਟਾ ਸਾਹਿਬ ਅਸ਼ਟਧਾਤ ਦਾ ਬਣਿਆ ਹੋਇਆ, ਜਿਸ ਵਿੱਚ ਗੁਰੂ ਸਾਹਿਬ ਪ੍ਰਸ਼ਾਦਾ ਛਕਦੇ ਸੀ। ਕਾਗਜ਼ ਦੇ ਉੱਪਰ ਲੱਗੀ ਹੋਈ ਮੋਹਰ ਦਾ ਚਿੰਨ੍ਹ, ਇੱਕ ਹੱਥ ਲਿਖਤ ਬੀੜ, ਪੰਜ ਨਿਸ਼ਾਨੀਆਂ ਇੱਥੇ ਗੁਰੂ ਸਾਹਿਬ ਜੀ ਦਸਵੇਂ ਪਾਤਸ਼ਾਹ ਦੀਆਂ ਇਸ ਸਥਾਨ ਤੇ। ਇਹ ਸਥਾਨ ਫਰੀਦਕੋਟ ਤੋਂ ਦਸ ਕਿਲੋਮੀਟਰ ਦੂਰ ਹੈ, ਪਿੰਡ ਦਾ ਨਾਮ ਨੰਗਲ ਹੈ, ਜ਼ਿਲ੍ਹਾ ਫਰੀਦਕੋਟ। ਇੱਥੇ ਜੋ ਇਹ ਨਿਸ਼ਾਨੀਆਂ ਆਈਆਂ, ਇਹਦਾ ਜੋ ਇਤਿਹਾਸ ਹੈ ਸੰਖੇਪ ਦੇ ਵਿੱਚ ਸੰਗਤਾਂ ਨਾਲ ਸਾਂਝਾ ਕਰ ਰਹੇ ਹਾਂ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਵਿਖੇ ਬਿਰਾਜਮਾਨ ਸਨ, ਉਸ ਸਥਾਨ ਤੇ ਸਾਡੇ ਬਜ਼ੁਰਗ ਭਾਈ ਲਾਲ ਚੰਦ ਜੀ ਬਹਿਲ ਖੱਤਰੀ, ਜੋ ਹਲਵਾਈ ਦੀ ਸੇਵਾ ਕਰਦੇ ਸੀ ਗੁਰੂ ਸਾਹਿਬ ਦੇ ਲੰਗਰਾਂ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਵਿਖੇ, ਜਿਨ੍ਹਾਂ ਦਾ ਪਿੰਡ ਬੂੜੀਆ ਅੰਬਾਲੇ ਜ਼ਿਲ੍ਹੇ ਦੇ ਵਿੱਚ ਪੈਂਦਾ ਬੂੜੀਆ, ਉੱਥੋਂ ਦੇ ਰਹਿਣ ਵਾਲੇ ਸੀ ਬਜ਼ੁਰਗ ਤੇ ਗੁਰੂ ਸਾਹਿਬ ਦੇ ਲੰਗਰ ਦੇ ਵਿੱਚ ਸੇਵਾ ਕਰਦੇ ਸੀ ਹਲਵਾਈ ਦੀ। ਭੰਗਾਣੀ ਦੇ ਯੁੱਧ ਦੇ ਵਿੱਚ ਵੀ ਉਹਨਾਂ ਨੇ ਖੁਰਚਣੇ ਦੇ ਨਾਲ ਜੰਗ ਕੀਤਾ। ਜਦੋਂ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਪਰਿਵਾਰ ਵਿਛੋੜਾ ਹੋਇਆ, ਗੁਰੂ ਸਾਹਿਬ ਉੱਥੋਂ ਹੁੰਦੇ ਹੋਏ ਮਾਛੀਵਾੜੇ ਦੇ ਜੰਗਲਾਂ ਵਿੱਚ ਪਹੁੰਚੇ। ਗਨੀ ਖਾਂ ਦੇ, ਨਬੀ ਖਾਂ ਦੇ ਜਦੋਂ ਗੁਰੂ ਘਰੇ ਪਹੁੰਚੇ, ਉਸ ਸਮੇਂ ਇਹ ਜੋ ਨੀਲਾ ਚੋਲਾ ਇਸ ਸਥਾਨ ਤੇ ਬਿਰਾਜਮਾਨ ਹੈ, ਉਸ ਸਮੇਂ ਗੁਰੂ ਸਾਹਿਬ ਨੇ ਉੱਥੇ ਉੱਚ ਦਾ ਪੀਰ ਬਣਨ ਸਮੇਂ ਪਹਿਨਿਆ ਸੀ। ਉੱਥੋਂ ਗੁਰੂ ਸਾਹਿਬ ਹੁੰਦੇ ਹੋਏ ਕੋਟਕਪੂਰੇ ਆ ਗਏ। ਉਸ ਸਮੇਂ ਕਪੂਰਾ ਰਾਜਾ ਸੀ, ਰਾਜੇ ਤੋਂ ਕਿਲ੍ਹਾ ਮੰਗਿਆ, ਰਾਜੇ ਨੇ ਜਵਾਬ ਦਿੱਤਾ। ਗੁਰੂ ਸਾਹਿਬ ਫਿਰ ਉਸ ਤੋਂ ਬਾਅਦ ਢਿਲਵਾਂ ਚਲੇ ਗਏ। ਢਿਲਵਾਂ ਨਗਰ ਦੇ ਵਿੱਚ ਜਦੋਂ ਗੁਰੂ ਸਾਹਿਬ ਪਹੁੰਚੇ, ਉੱਥੇ ਕੌਲ ਸੋਢੀ ਸੀ, ਪ੍ਰਿਥੀ ਚੰਦ ਦਾ ਪੜਪੋਤਾ ਸੀ। ਜਦੋਂ ਉਹਨਾਂ ਨੂੰ ਪਤਾ ਲੱਗਾ ਗੁਰੂ ਸਾਹਿਬ ਇਸ ਨਗਰ ਦੇ ਵਿੱਚ ਆਏ ਆ, ਗੁਰੂ ਸਾਹਿਬ ਵਾਸਤੇ ਬਸਤਰ ਅਤੇ ਗੁਰੂ ਸਾਹਿਬ ਦੇ ਪ੍ਰਸ਼ਾਦਾ ਪਾਣੀ, ਗੁਰੂ ਸਾਹਿਬ ਵਾਸਤੇ ਸੇਵਾ ਦੇ ਵਿੱਚ ਹਾਜ਼ਰ ਹੋਏ। ਗੁਰੂ ਸਾਹਿਬ ਨੇ ਨੀਲ ਬਸਤਰ ਲੈ ਕੱਪੜੇ ਫਾੜੇ, ਤੁਰਕ ਪਠਾਨੀ ਅਮਲ ਗਿਆ ਤੱਕ ਪੜੀ, ਜੋ ਨੀਲਾ ਬਾਣਾ ਉੱਚ ਦਾ ਪੀਰ ਬਣ ਸਮੇਂ ਪਹਿਨਿਆ ਸੀ, ਗੁਰੂ ਸਾਹਿਬ ਨੇ ਲੀਰਾਂ ਪਾੜ ਕੇ ਉਤਾਰ ਦਿੱਤਾ। ਸਾਡੇ ਬਜ਼ੁਰਗ ਭਾਈ ਲਾਲ ਚੰਦ ਸਿੰਘ ਜੀ, ਭਾਈ ਲਾਲ ਚੰਦ ਜੀ, ਜਿਨ੍ਹਾਂ ਨੇ ਬਾਅਦ ਚ ਅੰਮ੍ਰਿਤ ਛਕ ਕੇ ਭਾਈ ਲਾਲ ਸਿੰਘ ਬਣੇ, ਉਹਨਾਂ ਨੇ ਉਹ ਲੀਰਾਂ ਇਕੱਠੀਆਂ ਕਰ ਲਈਆਂ। ਗੁਰੂ ਸਾਹਿਬ ਆਖਣ ਲੱਗੇ, ਭਾਈ ਤੂੰ ਕਰਨੀਆਂ। ਗੁਰੂ ਸਾਹਿਬ ਨੂੰ ਆਖਣ ਲੱਗੇ ਬਜ਼ੁਰਗ, ਅੱਗੇ ਤਾਂ ਤੁਹਾਡੀ ਸੇਵਾ ਕਰਦੇ ਸੀ, ਹੁਣ ਅਸੀਂ ਬਿਰਧ ਹੋ ਗਏ, ਇਹਨਾਂ ਬਸਤਰਾਂ ਦੀ ਸੇਵਾ ਕਰਾਂਗੇ, ਜੇ ਕੋਈ ਗੁਣ ਔਗਣ ਤਾਂ ਦੱਸ ਦਿਓ। ਗੁਰੂ ਸਾਹਿਬ ਨੇ ਖੁਸ਼ ਹੋ ਕੇ ਫਿਰ ਇਹ ਨਿਸ਼ਾਨੀਆਂ ਬਖਸ਼ਤੀਆਂ। ਨਾਲੇ ਗੁਰੂ ਸਾਹਿਬ ਨੇ ਬਚਨ ਕੀਤੇ, ਜੋ ਇਹਨਾਂ ਦੇ ਦਰਸ਼ਨ ਕਰੇਗਾ, ਕਿਸੇ ਨੂੰ ਕੋਈ ਦੁੱਖ ਤਕਲੀਫ ਹੈ, ਠੀਕ ਹੋ ਜਾਣਗੇ। ਖਾਸ ਕਰਕੇ ਉਸ ਸਮੇਂ ਗਲਾਂ ਦੇ ਵਿੱਚ ਗੰਢਾਂ ਹੁੰਦੀਆਂ ਜਿਨ੍ਹਾਂ ਨੂੰ ਹਜੀਰਾਂ ਕਹਿੰਦੇ ਸੀ। ਗੁਰੂ ਸਾਹਿਬ ਕਹਿੰਦੇ, ਜਿਨ੍ਹਾਂ ਨੂੰ ਹਜੀਰਾਂ ਦਾ ਰੋਗ ਹੈ, ਇਹ ਦਰਸ਼ਨ ਕੀਤਾ, ਰੋਗ ਸ਼ਾਂਤ ਹੋ ਗਿਆ। ਗੁਰੂ ਸਾਹਿਬ ਫਿਰ ਢਿੱਲਵਾਂ ਤੋਂ ਮੁਕਤਸਰ ਸਾਹਿਬ ਨੂੰ ਚਲੇ ਗਏ। ਬਜ਼ੁਰਗ ਫਿਰ ਇਸ ਪਿੰਡ ਚ ਆ ਕੇ ਰਹਿਣ ਲੱਗ ਗਏ। ਅਸੀਂ ਉਹ ਬਜ਼ੁਰਗਾਂ ਤੋਂ ਹੁਣ ਬਾਰ੍ਹਵੀਂ ਪੀੜ੍ਹੀ 'ਚ ਸੇਵਾ ਕਰਦੇ ਹਾਂ। ਕਾਫੀ ਗੁਰੂ ਸਾਹਿਬ ਦੀ ਕਿਰਪਾ, ਸੰਗਤਾਂ ਦਾ ਬੜਾ ਸਹਿਯੋਗ ਹੈ। ਪਹਿਲਾਂ ਥੋੜ੍ਹੀ ਜਿਹੀ ਜਗ੍ਹਾ ਬਣੀ ਸੀ ਘਰ ਦੇ ਵਿੱਚ, ਉਸ ਤੋਂ ਬਾਅਦ ਫਿਰ ਇਹ ਜੋ ਸਥਾਨ ਬਣ ਰਿਹਾ ਸੰਗਤਾਂ ਦੇ ਸਹਿਯੋਗ ਦੇ ਨਾਲ। ਕਾਫੀ ਪਹਿਲਾਂ ਡੇਢ ਕਿੱਲਾ ਜ਼ਮੀਨ ਪਹਿਲਾਂ ਲਈ, ਜਿਹਦੇ ਵਿੱਚ ਸਰੋਵਰ ਦੀ ਸੇਵਾ ਹੋਈ, ਥੱਲੇ ਬੇਸਮੈਂਟ ਲੰਗਰ ਹਾਲ ਬਣਿਆ, ਉੱਪਰ ਦਰਬਾਰ ਸਾਹਿਬ ਦੀ ਹੁਣ ਸੇਵਾ ਚੱਲ ਰਹੀ ਹੈ। ਸਿੱਧ ਦਰਬਾਰ ਸਾਹਿਬ ਤਿਆਰ ਹੋ ਰਿਹਾ। ਨਾਲ ਵਾਲੀ ਹੋਰ ਜਗ੍ਹਾ ਗੁਰੂ ਸਾਹਿਬ ਨੇ ਕਿਰਪਾ ਕੀਤੀ, ਪੰਜ ਕਨਾਲਾਂ ਪਾਰਕਿੰਗ ਵਾਸਤੇ ਖਰੀਦੀ ਗਈ ਹੈ, ਹੁਣ ਥੋੜੇ ਦਿਨ ਹੋ ਗਏ ਰਜਿਸਟਰੀ ਹੋਈ ਹੈ। ਤੇ ਜੋ ਵੀ ਇੱਥੋਂ ਦੀ ਸੇਵਾ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰੂ ਸਾਹਿਬ ਦੀ ਕਿਰਪਾ ਦੇ ਦੁਆਰਾ ਹੋ ਰਹੀ, ਕਿਉਂਕਿ ਜੋ ਇੱਥੋਂ ਦੀ ਸੇਵਾ ਸਿਰਫ ਗੋਲਕ ਸੇਵਾ, ਗੋਲਕ ਦੀ ਸੇਵਾ, ਗੋਲਕ ਦੀ ਸੇਵਾ ਦੇ ਨਾਲ ਹੀ ਇੱਥੋਂ ਦੀ ਜੋ ਕਾਰ ਸੇਵਾ ਚੱਲ ਰਹੀ ਹੈ। ਕਿਤੋਂ ਵੀ ਅਸੀਂ ਉਗਰਾਹੀ ਨਹੀਂ ਕਰਦੇ ਕੋਈ ਨਗਰ ਚੋਂ ਜਾਂ ਕੋਈ ਹੋਰ ਪਿੰਡਾਂ ਦੇ ਵਿੱਚੋਂ, ਨਗਰਾਂ ਦੇ ਵਿੱਚੋਂ। ਜੋ ਵੀ ਸੰਗਤਾਂ ਦੀ ਸ਼ਰਧਾ ਦੇ ਨਾਲ ਇੱਥੇ ਦੀ ਸੇਵਾ ਕਰਦੀਆਂ ਜਾਂ ਕੋਈ ਬਾਹਰੋਂ ਐਨ ਆਰ I ਪਰਿਵਾਰ ਇਸ ਸਥਾਨ ਦੇ ਨਾਲ ਜੁੜੇ, ਆਪਦੀ ਦਸਵੰਧ ਕੱਢ ਕੇ ਭੇਜਦੇ ਆ, ਉਸੇ ਦੇ ਨਾਲ ਸੇਵਾ ਚੱਲਦੀ ਹੈ। ਅੱਗੇ ਤੋਂ ਵੀ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜੋ ਇਸ ਸੇਵਾ ਦਾ ਕਾਰਜ ਰਹਿੰਦਾ, ਸੰਗਤਾਂ ਤੋਂ ਸਹਿਯੋਗ ਦੀ ਲੋੜ ਹੈ, ਕਿਉਂਕਿ ਕਾਫੀ ਕੰਮ ਹਜੇ ਇਸ ਦਰਬਾਰ ਸਾਹਿਬ ਦਾ ਪਿਆ ਕੰਮ ਕਰਨ ਵਾਲਾ ਸੇਵਾ ਦਾ। ਤੇ ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਹੈ ਕਿ ਸੇਵਾ ਦੇ ਵਿੱਚ ਜ਼ਰੂਰ ਆਪਣੀਆਂ ਦਸਵੰਧ ਨੂੰ ਕੱਢਦੇ ਹੋਏ ਜ਼ਰੂਰ ਸੇਵਾ ਕਰੋ, ਤਾਂ ਜੋ ਇਹ ਸਥਾਨ ਵਧੀਆ ਸੁੰਦਰ ਬਿਲਡਿੰਗ ਬਣਾਈ ਜਾਵੇ ਤੇ ਜੋ ਸੰਗਤਾਂ ਨੂੰ ਵੱਧ ਤੋਂ ਵੱਧ ਇੱਥੇ ਸਾਰੀਆਂ ਸਹੂਲਤਾਂ ਮਿਲਣ। ਤੇ ਹਰ ਐਤਵਾਰ ਸੰਗਤਾਂ ਇੱਥੇ ਦਰਸ਼ਨ ਕਰਨ ਲਈ ਆਉਂਦੀਆਂ, ਕਿਸੇ ਨੂੰ ਕੋਈ ਦੁੱਖ ਤਕਲੀਫ ਹੋ, ਗੁਰੂ ਸਾਹਿਬ ਕਿਰਪਾ ਕਰਦੇ ਠੀਕ ਹੁੰਦੇ ਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰਾ ਦਿਨ ਸੰਗਤਾਂ ਕਾਫੀ ਗਿਣਤੀ ਦੇ ਵਿੱਚ ਪਹੁੰਚਦੀਆਂ। ਹਰ ਐਤਵਾਰ, ਹਰ ਸਾਲ ਅਖੰਡ ਪਾਠਾਂ ਦੀ ਲੜੀ ਆਰੰਭ ਹੁੰਦੀ ਹੈ ਅਕਤੂਬਰ ਦੇ ਵਿੱਚ। ਇਸ ਦਾ ਐਤਕੀ ਜੋ ਅਕਤੂਬਰ ਦੇ ਵਿੱਚ ਆਰੰਭ ਹੋਣਗੇ ਅਖੰਡ ਪਾਠ ਇਸ ਵਾਰ, ਤੇ ਅੱਠ ਅੱਠ ਦਸੰਬਰ ਨੂੰ ਸਮਾਗਮੀ ਹੋ- ਸਮਾਗਮ ਹੋਣਗੇ, ਭੋਗ ਪਾਏ ਜਾਣਗੇ। ਅਕਤੂਬਰ ਦੇ ਵਿੱਚ ਅਖੰਡ ਪਾਠਾਂ ਦੀ ਲੜੀ ਆਰੰਭ ਹੋਣੀ ਹੈ ਤੇ ਅੱਠ ਦਸੰਬਰ ਦਿਨ ਐਤਵਾਰ ਨੂੰ ਇਸ ਲੜੀ ਦੀ ਸਮਾ- ਸਮਾਪਤੀ ਹੈ, ਸਮਾਗਮ ਹੋਣਗੇ। ਸੰਗਤਾਂ ਨੇ ਭਾਈ ਵੱਧ ਤੋਂ ਵੱਧ ਸੇਵਾ ਕਰਕੇ ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ, ਜੋ ਤੁਹਾਡੇ ਮਾਧਿਅਮ ਰਾਹੀਂ ਸੰਗਤਾਂ ਨੂੰ ਅਪੀਲ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬ ਦੇ ਚਰਨਾਂ ਦਾ ਜੋੜਾ ਜੋ ਚਮੜੇ ਦਾ ਬਣਿਆ ਹੋਇਆ ਹੈ। ਉੱਪਰ ਕੀਮ ਖਾਟ, ਕੀਮ ਖਾਬ ਵੈਲਵਟ ਦੇ ਉੱਪਰ ਕਢਾਈ ਕੀਤੀ ਹੋਈ ਸੁੱਚੇ ਤਿੱਲੇ ਦੀ। ਇਹ ਨੀਲਾ ਚੋਲਾ ਜੋ ਮਾਛੀਵਾੜੇ ਤੋਂ ਗੁਰੂ ਸਾਹਿਬ ਨੇ ਉੱਚ ਦਾ ਪੀਰ ਬਣ ਸਮੇਂ ਪਹਿਨਿਆ ਸੀ, ਅਲੱਗ-ਅਲੱਗ ਲੀਰਾਂ ਗੁਰੂ ਸਾਹਿਬ ਨੇ ਪਾੜ ਕੇ ਲਾਇਆ ਸੀ। ਬਾਟਾ ਸਾਹਿਬ ਅਸ਼ਟ ਅੱਠਾਂ ਧਾਤਾਂ ਦਾ ਬਣਿਆ ਹੋਇਆ, ਜਿਸ ਵਿੱਚ ਗੁਰੂ ਸਾਹਿਬ ਪ੍ਰਸ਼ਾਦਾ ਪਾਣੀ ਛਕਦੇ ਸੀ। ਕਾਗਜ਼ ਦੇ ਉੱਪਰ ਲੱਗੀ ਹੋਈ ਮੋਹਰ ਦਾ ਚਿੰਨ੍ਹ ਇਸ ਤਰ੍ਹਾਂ ਦੀ ਸਟੈਂਪ ਸੀ, ਮੋਹਰ ਸੀ ਗੁਰੂ ਸਾਹਿਬ ਦੀ। ਕਿਸੇ ਸੇਵਕ ਨੂੰ ਕੋਈ ਕੰਮ ਭੇਜਦੇ ਸੀ ਜਾਂ ਕੋਈ ਹੁਕਮਨਾਮਾ ਜਾਰੀ ਕਰਦੇ ਸੀ ਤਾਂ ਮੋਹਰ ਲਾ ਕੇ ਭੇਜਦੇ ਸੀ। ਇਹ ਦਸਵੇਂ ਪਾਤਸ਼ਾਹ ਦੀਆਂ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ।